ਦੇਸ਼ਾਂ-ਵਦੇਸ਼ਾਂ ਵਿੱਚ ਵਸਦਿਆਂ ਗੁਰਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਆਹ ਵੀਡੀਓ ਬੜੇ ਗੌਰ ਨਾਲ ਸੁਣਨੀ ਚਾਹੀਦੀ ਬੜਾ ਚਿੰਤਾ ਦਾ ਵਿਸ਼ਾ ਜੇ ਤੁਹਾਨੂੰ ਆਪਣੇ ਰੱਬ ਤੇ ਗੁਰੂ ਗ੍ਰੰਥ ਸਾਹਿਬ ਤੇ 100% ਯਕੀਨ ਆ ਨਾ ਤੇ ਫਿਰ ਪਛਾਣ ਆ ਹਟਿਓ ਅੱਜ ਵਿਦੇਸ਼ ਵਿੱਚ ਤੁਹਾਡੀ ਲੋੜ ਪੈ ਗਈ ਹੈ ਦੋਹਾ ਕਤਰ ਦੇ ਵਿੱਚ ਮੁਸਲਮਾਨ ਕੰਟਰੀ ਆ ਤੁਸੀਂ ਸੁਣਿਆ ਹੋਊਗਾ ਕਿ ਨਹੀਂ ਸਖਤਾਈ ਆ ਆਪਣੇ ਪੰਜਾਬੀਆਂ ਨੂੰ ਤੇ ਸਜ਼ਾ ਹੁੰਦੀ ਹੁੰਦੀ ਆ ਕੈਦ ਹੁੰਦੀ ਹੁੰਦੀ ਆ ਪਰ ਕਦੀ ਸੁਣਿਆ ਤੁਸੀਂ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਕੈਦ ਕਰਕੇ ਰੱਖਿਆ ਗਿਆ ਇਹ ਗੱਲ ਤੁਹਾਡੇ ਮੰਨਣ ਚ ਵੀ ਨਹੀਂ ਆਉਣੀ ਪਰ ਜਿਹੜੀਆਂ ਉਹ ਉੱਤੇ ਦੋ ਤਸਵੀਰਾਂ ਲਾਈਆਂ ਹਨ ਉਹ ਗੌਰ ਦੇ ਨਾਲ ਦੇਖ ਲਿਓ ਕਿ ਬਣਿਆ ਕੀ ਕੀ ਬਾਣਾ ਵਾਪਰਿਆ ਅੱਜ ਤੁਹਾਡੀ ਸਾਰਿਆਂ ਦੀ ਮੱਤੇ ਲੋੜ ਗਲਫ ਵਿੱਚ ਬੈਠਿਆਂ ਨੂੰ ਯੂਰਪ ਵਿੱਚ ਬੈਠਿਆਂ ਨੂੰ ਅਮਰੀਕਾ ਕੈਨੇਡਾ ਦੇ ਵਿੱਚ ਬੈਠਿਆਂ ਨੂੰ ਹੁਣ ਤੋਂ ਕੋਚਰ ਪਹਿਲਾਂ ਸਾਨੂੰ ਭਾਈ ਕਨਈਆ ਸੇਵਾ ਸੁਸਾਇਟੀ ਯੂਕੇ ਦੇ ਮੈਂਬਰਾਂ ਵੱਲੋਂ ਇਹ ਸੇਵਾ ਲਈ ਗਈ ਆ ਕਿ ਸਾਰੀ ਸੰਗਤ ਨੂੰ ਅਵੇਅਰਨੈਸ ਕੀਤਾ ਜਾਵੇ ਅਪੀਲ ਕੀਤੀ ਜਾਵੇ ਕਿ ਗਲਫ ਦੀ ਕੰਟਰੀ ਦੋਹਾ ਕਤਰ ਜਿੱਥੇ ਦੋ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਨ੍ਹਾਂ ਨੂੰ ਅਰਬ ਸਰਕਾਰ ਵੱਲੋਂ ਕੈਦ ਕਰਕੇ ਰੱਖਿਆ ਗਿਆ ਉਨ੍ਹਾਂ ਸਰੂਪਾਂ ਨੂੰ ਆਜ਼ਾਦ ਕਰਾਉਣ ਵਾਸਤੇ ਭਾਈ ਕਨਿਆ ਸੇਵਾ ਸੁਸਾਇਟੀ ਦਿਨ ਰਾਤ ਇੱਕ ਕਰ ਰਹੀ ਆ ਯੂਕੇ ਤੋਂ ਮੈਂਬਰ ਜਾ ਰਹੇ ਆ ਦੋ ਈਮੇਲਾਂ ਕੀਤੀਆਂ ਗਈਆਂ ਦਰਬਾਰ ਸਾਹਿਬ ਦੇ ਜਫੇਦਾਰ ਭਾਈ ਸਾਹਿਬ ਨੂੰ ਤੇ ਭਗਵੰਤ ਮਾਨ ਨੂੰ ਕਿ ਸਾਡੀ ਸਰਕਾਰੇ ਦਰਬਾਰੇ ਵੀ ਮਦਦ ਕੀਤੀ ਜਾਵੇ ਤੇ ਇੱਥੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿਸੇ ਨਾ ਕਿਸੇ ਪਾਏ ਗਨੇ ਯਾ ਸੇਵਾ ਸੁਸਾਇਟੀ ਯੂਕੇ ਵਾਲਿਆਂ ਨਾਲ ਜੁੜਿਆ ਜਾਵੇ ਜਿਹੜੇ ਪੈਰਵਾਈ ਕੰਡਿਆ ਉਹਨਾਂ ਨੂੰ ਤੁਹਾਡੀ ਮੱਤੀ ਬਹੁਤ ਲੋੜ ਆ ਹੋ ਸਕਦਾ ਸਰਕਾਰਾਂ ਕਿਸੇ ਤਰ੍ਹਾਂ ਮੰਗ ਰੱਖ ਦੇਣ ਕਿ ਕਿੰਨੇ ਕ ਬੰਦੇ ਅਸੀਂ ਇਕੱਠੇ ਹੋ ਕੇ ਉਸ ਮੰਗ ਦੇ ਉੱਤੇ ਖਰੇ ਉਤਰਦੇ ਆ ਪਤਾ ਲੱਗਾ ਜੀ ਇਹ ਗੁਰੂ ਗ੍ਰੰਥ ਸਾਹਿਬ ਦਾ ਜਿਹੜੇ ਸਰੂਪ ਸੀਗੇ ਸਾਡੇ ਪੰਜਾਬੀਆਂ ਨੇ ਰੱਖੇ ਸੀਗੇ ਵੀ ਜਿੱਦਾਂ ਕੰਪਨੀਆ ਚ ਕੰਮ ਕਰਦੇ ਆ ਕਿ ਦਰਸ਼ਨ ਕਰ ਲੈਣ ਪਾਠ ਕਰ ਲੈਣ ਜਾਂ ਕਿਸੇ ਇਤਰਾਮ ਹੀ ਕਹਿ ਲੋ ਮਤਲਬ ਉਥੇ ਸੀਗੇ ਆਪਣੇ ਦੋਹਾ ਕਤਰ ਦੇ ਵਿੱਚ ਕਿਸੇ ਗੁਰੂ ਘਰ ਦੇ ਵਿੱਚ ਜਾਂ ਕਮਰੇ ਦੇ ਵਿੱਚ ਜਾਂ ਕਿੱਦਾਂ ਪਾਠ ਕਰਨ ਵਾਸਤੇ ਜਦੋਂ ਸਰਕਾਰ ਨੂੰ ਇਸ ਚੀਜ਼ ਦੀ ਤਲਾਹ ਮਿਲੀ ਉਹ ਚੁੱਕ ਕੇ ਲੈ ਗਏ ਆ ਸਰੂਪਾ ਨੂੰ ਲੰਬੇ ਸਮੇਂ ਤੋਂ ਕੈਦ ਕੈਦ ਕੀਤੇ ਹੋਏ ਨੇ ਗੁਰੂ ਗ੍ਰੰਥ ਸਾਹਿਬ ਜਿਦਾ ਅਸੀਂ ਯਾਰਵੇਂ ਗੁਰੂ ਹਾਜਰਾ ਹਯੂਰ ਕਹਿੰਨੇ ਆ ਨਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀਆਂ ਕਿੰਨੀਆਂ ਭਾਵਨਾਵਾਂ ਜੁੜੀਆਂ ਹੋਈਆਂ ਇਹ ਵੀ ਇੱਕ ਬਹੁਤ ਤਗੜੀ ਵਿਵਹਦੀ ਆ ਪੰਜਾਬ ਦੀ ਧਰਤੀ ਤੇ ਕਹਿਰ ਵਾਪਰਿਆ ਅੰਗ ਪੈਰ ਖਲਾੜੇ ਗਏ ਪਾੜੇ ਗਏ ਉਹ ਸਾਡੇ ਕੋ ਅੱਜ ਤੱਕ ਬਰਦਾਸ਼ਤ ਨਹੀਂ ਹੋੰਡਿਆ ਉੱਥੇ ਸਾਨੂੰ ਕਦੀ ਇਨਸਾਫ ਨਾ ਮਿਲਿਆ ਨਾ ਮਿਲਣਾ ਤੇ ਨਾ ਆਸ ਰੱਖਿਓ ਪਰ ਜਿਹੜੀ ਇਹ ਵੀਡੀਓ ਆ ਭਾਵੇਂ ਛੋਟੀ ਆ ਪਰ ਇਹ ਚੀਜ਼ ਤੇ ਪੈਰਾ ਦਿੱਤਾ ਜਾਵੇ ਕਿ ਕਿਸੇ ਨਾ ਕਿਸੇ ਤਰ੍ਹਾਂ ਅਰਬ ਦੇ ਕਾਨੂੰਨ ਬਹੁਤ ਸਖਤ ਆ ਡਾਕਟਰ ਓਬਰਾਏ ਸਾਹਿਬ ਨੂੰ ਜਾਂ ਹੋਰ ਵੀ ਜਿਹੜੇ ਗਲਫ ਦੇ ਵਿੱਚ ਦबई ਤੋਂ ਸੇਵਾ ਸੁਸਾਇਟੀਆਂ ਜਾਂ ਯੂਕੇ ਤੋਂ ਭਾਈ ਰਵੀ ਸਿੰਘ ਖਾਲਸਾ ਐਡ ਹੋਰ ਬਹੁਤ ਦੇਸ਼ਾਂਵੰਦੇ ਸੰਦੇ ਵਿੱਚ ਇਹੋ ਜਿਹੇ ਸਿੰਘ ਸਾਹਿਬ ਬੈਠੇ ਆ ਕਿ ਜਿਹੜੇ ਮਤ ਕਰ ਸਕਦੇ ਆ ਯੂਕੇ ਦੇ ਵਿੱਚ ਵੀ ਬਹੁਤ ਨੇ ਹਰ ਕੰਟਰੀ ਦੇ ਵਿੱਚ ਹੈਗੇ ਆ ਪਰ ਮੈਨੂੰ ਨਹੀਂ ਲੱਗਦਾ ਕਿ ਇਹੋ ਜੀ ਵੀਡੀਓ ਜਿਹੜੀ ਹੈ ਨਾ ਤੁਹਾਡੀ ਆਵਾਜ਼ ਜਿਹੜੀ ਹੈ ਸਾਰ ਸੰਗਤ ਤੱਕ ਪਹੁੰਚੂਗੀ ਜੇ ਕੋਈ ਮੇਰਾ ਭੈਣ ਭਰਾ ਇਹ ਵੀਡੀਓ ਵੇਖ ਕੇ ਰਾਸਤਾ ਕਰਨਾ ਚਾਹੁੰਦਾ ਪੂਰੀ ਇਨਫੋਰਮੇਸ਼ਨ ਲੈਣਾ ਚਾਹੁੰਦਾ ਕਿੱਦਾਂ ਇਹ ਤਰੀਕੇ ਕਰ ਹੋ ਸਕਦਾ ਕਿੱਦਾਂ ਉੱਥੇ ਵਕੀਲ ਕੀਤੇ ਗਏ ਕਿੱਦਾਂ ਉੱਥੇ ਜੁਰਮਾਨਾ ਭਰਿਆ ਜਾਊਗਾ ਕਿੱਦਾਂ ਉਹਨਾਂ ਅਰਬੀਆਂ ਨੂੰ ਸਮਝਾਇਆ ਜਾਊਗਾ ਤੇ ਇਹ ਕੈਦਤੋਂ ਰਿਹਾ ਕਰਾ ਕੇ ਜਿਦਾ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਗੁਰੂ ਸਾਹਿਬ ਨੇ ਸਾਰਿਆਂ ਨੂੰ ਰਿਹਾ ਕਰਵਾਇਆ ਸੀ ਨਾ ਤੇ ਅੱਜ ਇੱਕ ਉਹ ਸਮਾਜ ਚੇਤੇ ਕਰਿਓ ਕਿ ਇੱਕ ਕੈਦ ਕੀਤੀ ਹੋਈ ਆ ਸਾਡੇ 12ਵੇਂ ਗੁਰੂ ਨੂੰ ਇਥੋਂ ਅਜਾੜ ਕਰਾ ਕੇ ਜਕਾਰੇ ਛੱਡ ਕੇ ਪਾਠ ਕਰਕੇ ਆਪਣੇ ਪੰਜਾਬ ਦੀ ਧਿਰਤੀ ਤੇ ਮਹਾਰਾਜ ਸਾਹਿਬ ਜੀ ਦੇ ਸਰੂਪ ਲਿਆਉਂਦੇ ਜਾਣਗੇ ਉਹਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਦਿੱਕਤਾਂ ਵਾਂ ਇਹ ਰੱਬ ਜਾਣਦਾ ਕਿ ਗਲਫ ਵਾਲੇ ਇਹਨਾਂ ਆਰਬੀਆਂ ਨਾਲ ਕਿੱਦਾਂ ਗੱਲਬਾਤ ਕੀਤੀ ਜਾਊ ਕਿੱਦਾਂ ਜੇਲ੍ਹ ਤੋਂ ਛਡਵਾਇਆ ਜਾਊਗਾ ਨੱਚਣ ਟੱਪਣ ਵਾਲੀਆਂ ਵੀਡੀਓ ਤੇ ਅਸੀਂ ਬਹੁਤ ਜ਼ਿਆਦਾ ਸ਼ੇਅਰ ਕਰ ਰਹੇ ਹਾਂ ਇੱਥੇ ਸਿੱਧੋ ਵਾਲੇ ਚੱਲਣ ੜਿਆ ਇਥੇ ਕਲਾਕਾਰ ਚਲਣਦੇ ਇਥੇ ਭੰਗੜੇ ਗਿੱਧੇ ਚਲਣਦੇ ਆ ਆ ਵੀਡੀਓ ਹਰ ਕਿਸੇ ਫੋਨ ਦੇ ਵਿੱਚ ਜਾਣੀ ਚਾਹੀਦੀ ਆ ਕਿ ਸਾਡਾ ਮਹਾਰਾਜ ਜਿਹਦਾ ਪ੍ਰਕਾਸ਼ ਨਹੀਂ ਹੋ ਰਿਹਾ ਇਹ ਬੜਾ ਵੱਡਾ ਪਾਪ ਆ ਸੰਤਾਪ ਆ ਗਲਫ ਦੇ ਵਿੱਚ ਹੋਰ ਵੀ ਭੈਣ ਭਰਾ ਬੈਠੇ ਆ ਆਬੂ ਟਾਬੀਆ ਦੁਬਈਆ ਸ਼ਾਰਜਾ ਵਾਜਾ ਹੋਰ ਕਿੰਨੀਆਂ ਅਰਬ ਦੀਆਂ ਕੰਟਰੀਆਂ ਆ ਸਾਰੇ ਗੁਰੂ ਘਰਾਂ ਨੂੰ ਇਕੱਠੇ ਹੋਣਾ ਚਾਹੀਦਾ ਦੁਬਈ ਵਾਲਾ ਸ਼ੇਖ ਮੰਨ ਗਏ ਹੈ ਨਾ ਗੁਰੂ ਘਰ ਬਣਾਉਣ ਵਾਸਤੇ ਤੇ ਕਿਦਾਂ ਉਥੇ ਲੰਗਰ ਲਾਖਦੇ ਆ ਕਿਥਾਂ ਵਰਲਡ ਦਾ ਕਹਿੰਦੇ ਵੀ ਕਹਿੰਦੇ ਕਹੋਂਦੇ ਗੁਰਦਾਰ ਦੇ ਵਿੱਚੋਂ ਇੱਕ ਗੁਰੂ ਘਰ ਜਿੱਥੇ ਇੰਨਾ ਲੰਗਰ ਪਕਦਾ ਇੰਨੀ ਸੰਗਤ ਆਉਂਦੀ ਆ ਉਸ ਰਾਜੇ ਨੂੰ ਵੀ ਮੰਗ ਪੱਤਰ ਲਿਖਿਆ ਜਾਵੇ ਸਰਕਾਰ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਇਹ ਭਾਈ ਕਨਈਆ ਯੂਕੇ ਦੇ ਮੈਂਬਰਾਂ ਵੱਲੋਂ ਵੀਡੀਓ ਪੁਆਈ ਗਈ ਆ ਕੋਈ ਵੀ ਇਨਫੋਰਮੇਸ਼ਨ ਲੈਣਾ ਚਾਹੁੰਦਾ ਜਾਂ ਮੇਰੇ ਮੂੰਹੋਂ ਕੋਈ ਗੱਲ ਫਿਸਲੀ ਆ ਤਾਂ ਮੈਨੂੰ ਮਾਫ ਕਰਨਾ ਪਰ ਮੈਂ ਆਹ ਆਹ ਜ਼ਬਾਨ ਤੋਂ ਆਹ ਭੜੇ ਮੂੰਹ ਤੋਂ ਆਪਣੇ ਰੱਬ ਵਾਸਤੇ ਸੰਗਤ ਕੋ ਕੁਝ ਮੰਗਿਆ ਤੇ ਸੰਗਤ ਦੀ ਗੱਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਵੀ ਨਹੀਂ ਮੋੜਦੇ ਤੇ ਸੰਗਤ ਅੱਜ ਜੇ ਚਾਵੇ ਤੇ ਆਪਣੇ ਗੁਰੂ ਨੂੰ ਉਸ ਜੇਲ੍ਹ ਵਿੱਚੋਂ ਮੁਕਤ ਕਰਾ ਸਕਦੀ ਗੱਲ ਫਦੀ ਤੋਂ ਜਿੱਥੇ ਲੰਮੇ ਸਮੇਂ ਤੋਂ ਵਿਅਪਤੀ ਹੋ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ